ਸ਼ਬਦ ਅਤੀਤ ਅਨਾਹਦ ਰਾਤਾ।
ਸ਼ਬਦ ਅਤੀਤ ਅਨਾਹਦ ਰਾਤਾ, ਸ਼ਬਦ ਹੈ ਅਤੀਤ। ਜਿਹੜਾ ਉਹ ਸ਼ਬਦ ਹੈ ਨਾ ਧੁਰ ਕੀ ਬਾਣੀ ਓਰੀਜਨਲ ਉਹ ਸ਼ਬਦ ਹੈ, ਆਹ ਡੁਪਲੀਕੇਟ ਦੂਆ ਰੂਪ ਹੈ ਉਹਦਾ। ਡੁਪਲੀਕੇਟ ਤਾਂ ਨਹੀਂ, ਉਹਦਾ ਰੂਪ ਹੈ। ਡੁਪਲੀਕੇਟ ਜਾਲੀ ਹੁੰਦਾ, ਜਾਲੀ ਨਹੀਂ ਹੈ, ਅਸਲੀ ਹੈ ਵੀ। ਇਹ ਸਾਡੇ ਵਾਸਤੇ ਇਹ ਜਿਹੀ ਅਸੀਂ ਇਹ ਜਿਹੀ ਹਾਲੇ ਇਹ ਸ਼ਬਦ ਨਾਲੇ ਕੰਨਾਂ ਤੇ ਸੁਣ ਕੇ ਹੀ ਅਸੀਂ ਗਾਹਾਂ ਵਧਾਂਗੇ। ਬਿਨਾਂ ਕੰਨਾਂ ਤੇ ਸੁਣਨ ਵਾਲੀ ਅਵਸਥਾ ਜੋ ਸਾਡੀ ਹੋਈ ਨਹੀਂ,
ਐਸਾ ਸਾਡੇ ਲਈ ਇਹੀ ਓਰੀਜਨਲ।
ਹਾਲੇ ਇਹੀ ਓਰੀਜਨਲ ਹੈ ਸਾਡੇ ਕੋਲ, ਸਾਡੇ ਵਾਸਤੇ ਹਾਲੇ ਇਹੀ ਓਰੀਜਨਲ ਹੈ ਸ਼ਬਦ। ਅਸਲ ਦੇ ਵਿੱਚ ਓਰੀਜਨਲ ਉਹ ਹੈ ਜੋ ਧੁਰ ਕੀ ਬਾਣੀ ਹੈ।
ਸ਼ਬਦ ਅਤੀਤ ਅਨਾਹਦ ਰਾਤਾ।
ਅਨਾਹਦ ਰਾਤਾ, ਜਿਹੜਾ ਸ਼ਬਦ ਅਤੀਤ ਨਾਲ ਜੁੜ ਗਿਆ ਉਹ ਅਨਾਹਦ ਰਾਤਾ।
ਆਕੁਲ ਕੇ ਘਰ ਜਾਊਂ।
ਅਨਾਹਦ ਰਾਤਾ ਕੀ ਹੈ? ਅਨਾਹਦ ਕੌਣ ਹੈ? ਸਰਬ ਵਿਆਪੀ ਨੂੰ ਅਨਾਹਦ ਕਹਿੰਦੇ ਨੇ, ਜਿਹਦੀ ਕੋਈ ਹੱਦ ਬੰਨਾ ਨਹੀਂ, ਜਿਹਦੀ ਕੋਈ ਬਾਉਂਡਰੀ ਨਹੀਂ, ਅਨਾਹਦ ਹੈ। ਅਨਹਦ ਅਨਾਹਦ ਨਹੀਂ, ਹੱਦ ਹੈ ਕਿਤੇ ਉਹਦੀ, ਸਰਬ ਵਿਆਪੀ।
ਅਨਾਹਦ ਰਾਤਾ।
ਜਿਹੜਾ ਅਤੀਤ ਸ਼ਬਦ ਨਾਲ ਜੁੜ ਗਿਆ ਨਾ ਧੁਰ ਕੀ ਬਾਣੀ ਨਾਲ, ਉਹ ਸਰਬ ਵਿਆਪੀ ਹੋ ਗਿਆ। ਤੇ ਸਰਬ ਵਿਆਪੀ ਹੋ ਗਿਆ, ਫਿਰ ਉਹ ਤਾਂ ਬਾਉਂਡਰੀਲੈਸ ਹੋ ਗਿਆ, ਉਹ ਤਾਂ ਬਾਉਂਡਰੀ ਨਹੀਂ ਕੋਈ। ਜਿਹਦੀ ਕੋਈ ਬਾਉਂਡਰੀ ਨਹੀਂ, ਉਹਦਾ ਕੋਈ ਧਰਮ ਨਹੀਂ ਸੰਸਾਰ 'ਚ, ਉਹਦਾ ਇੱਕੋ ਹੀ ਧਰਮ ਹੈ ਸਾਰਿਆਂ ਵਾਸਤੇ। ਉਹ ਨਾ ਹਿੰਦੂ ਹੈ, ਨਾ ਮੁਸਲਮਾਨ ਹੈ, ਨਾ ਈਸਾਈ ਹੈ, ਨਾ ਬੋਧੀ ਹੈ। ਸਿੱਖ ਕੋਈ ਧਰਮ ਨਹੀਂ, ਸਿੱਖਿਆ ਲੈਣ ਵਾਲਾ ਸਿੱਖ ਹੈ। ਇਹ ਧਰਮ ਨਹੀਂ, ਸਟੂਡੈਂਟ ਹੈ। ਸਿੱਖ ਦਾ ਮਤਲਬ ਸਟੂਡੈਂਟ ਹੈ। ਸਾਰੇ ਸਟੂਡੈਂਟ ਨੇ, ਕੋਈ ਕਿਸੇ ਦੀ ਸਿੱਖਿਆ ਲੈ ਰਿਹਾ, ਕੋਈ ਕਿਸੇ ਦੀ ਸਿੱਖਿਆ ਰਹੇ ਨੇ। ਕੋਈ ਇਸਲਾਮ ਧਰਮ ਦਾ ਸਿੱਖ ਹੈ,
ਸਿੱਖਿਆਰਥੀ ਹੈ।
ਉਹ ਤਾਂ ਸਿੱਖਿਆਰਥੀ ਤਾਂ ਸਾਰੇ ਹੀ ਨੇ। ਸਿੱਖ ਦਾ ਕੋਈ ਧਰਮ ਹੀ ਨਹੀਂ ਹੈ। ਸਿੱਖਿਆ ਦਾ ਨਾਮ ਸਿੱਖੀ ਹੈ, ਸਿੱਖੀ ਤਾਂ ਸਿੱਖਿਆ, ਸਿੱਖਿਆ ਜਾਏ ਜੀ ਲੈ ਲੂਗਾ, ਉਹ ਜਿਹਾ ਉਹਨੂੰ ਗਿਆਨ ਹੋ ਜਾਊਗਾ। ਤਰ੍ਹਾਂ ਤਰ੍ਹਾਂ ਦੇ ਸਾਡੇ ਟੈਕਨੀਕਲ ਪੜ੍ਹਾਈਆਂ ਨੇ, ਜਿਹੋ ਜਿਹੀ ਕੋਈ ਸਿੱਖਿਆ ਲੈ ਲੂ, ਉਹ ਜਿਹਾ ਹੋ ਜੂ।
ਆਕੁਲ ਕੈ ਘਰ ਜਾਊਂਗੋ। ਆਕੁਲ ਕੈ ਘਰ ਜਾਊਂਗੋ।
ਫੇਰ ਅਕੁਲ ਦੇ ਘਰ ਜਾਂਦਾ, ਫਿਰ ਕੁਲ ਰਹਿਤ ਹੁੰਦਾ, ਫੇਰ ਨਹੀਂ ਹਿੰਦੂ ਮੁਸਲਮਾਨ, ਅਕੁਲ ਹੋ ਗਿਆ, ਅਕੁਲ ਨਿਰੰਜਣ। ਜੇ ਅਤੀਤ ਸ਼ਬਦ ਨਾਲ ਜਿਹੜਾ ਜੁੜ ਗਿਆ, ਹੁਕਮ ਨਾਲ ਜੁੜ ਗਿਆ, ਉਹ ਸਰਬ ਵਿਆਪੀ ਹੋ ਗਿਆ, ਉਹ ਤੇ ਕੁਲ ਰਹਿਤ ਹੋ ਗਿਆ, ਨਾ ਮੁਸਲਮਾਨ ਨਾ ਹਿੰਦੂ ਨਾ ਈਸਾਈ ਨਾ ਸਿੱਖ, ਕੁਛ ਵੀ ਨਹੀਂ। ਉਹ ਇੱਕੋ ਹੀ ਹੈ ਸਾਰੇ ਉਹਦੇ ਵਾਸਤੇ। ਉਹ ਉੱਥੇ ਆ ਕੇ ਇੱਕ ਪਿਤਾ ਇੱਕ ਸਕੈਮ ਬਾਰਕ ਬਣਦਾ, ਉਦੋਂ ਥੱਲੇ ਬਣਦਾ ਹੀ ਨਹੀਂ। ਥੱਲੇ ਮੂੰਹ ਨਾਲੇ ਕਹਿੰਦੇ ਨੇ ਹੈ ਕੋਈ ਵੀ ਨਹੀਂ। ਸਿੱਖ ਹੈਗੇ ਨੇ, ਜੇ ਇੱਕ ਪਿਤਾ ਇੱਕ ਕੇ ਹਮ ਬਾਰਕ ਨੇ, ਫਿਰ ਕੌਮ ਕਿਵੇਂ ਹੈ ਇਹਨਾਂ ਦੀ? ਨਾਲੇ ਤੁਸੀਂ ਗੁਰੂ ਦੀ ਹਾਜ਼ਰੀ 'ਚ ਕੌਮ ਕਹਿੰਦੇ ਹੋ, ਸਿੱਖ ਕੌਮ ਹੈ, ਨਾਲੇ ਕਹਿੰਦੇ ਹੋ ਇੱਕ ਪਿਤਾ ਹਮ ਇੱਕ ਕੇ ਹਮ ਬਾਰਕ। ਤੁਸੀਂ ਤਾਂ ਉੱਥੇ ਬੈਠ ਕੇ ਹੀ ਗੁਰੂ ਦੇ ਖਿਲਾਫ ਬਗਾਵਤ ਕਰਤੀ ਹਾਜ਼ਰੀ 'ਚ। ਜਿਹੜੇ ਲੋਕ ਕੌਮ ਸਿੱਖ ਮੰਨਦੇ ਨੇ, ਉਹ ਗੁਰੂ ਦੀ ਹਾਜ਼ਰੀ 'ਚ ਗੁਰੂ ਦੀ ਬਾਣੀ ਤੋਂ ਖਿਲਾਫ ਬਗਾਵਤ ਕਰੀ ਖੜੇ ਨੇ, ਬਾਗੀ ਨੇ ਉਹ। ਉਹਨਾਂ ਨੂੰ ਤਾਂ ਗੁਰਦੁਆਰੇ ਐਂਟਰੀ ਹੋਣੀ ਚਾਹੀਦੀ ਇਹਨਾਂ ਲੋਕਾਂ ਦੀ, ਛਿੱਤਰ ਮਾਰ ਕੇ ਬਾਹਰ ਕੱਢਣੇ ਚਾਹੀਦੇ ਨੇ ਪਹਿਲਾਂ ਇਹ। ਤੁਸੀਂ ਤਾਂ ਬੈਰ ਵਿਰੋਧ ਖੜਾ ਕਰਦੇ ਹੋ, ਗੁਰਬਾਣੀ ਬੈਰ ਵਿਰੋਧ ਹਟਾਉਂਦੀ ਹੈ। ਤੁਸੀਂ ਤਾਂ ਲੜਾਈ ਦੀ ਜੜ੍ਹ ਹੋ, ਇਹ ਲੜਾਈ ਦੀ ਜੜ੍ਹ ਨੇ ਲੋਕ। ਇਹਨਾਂ ਨੇ ਸਿੱਖੀ ਬਦਨਾਮ ਕੀਤੀ ਹੈ। ਇਹ ਮੱਖਣ 'ਚ ਵਾਲ ਪਏ ਹੋਏ ਨੇ ਕਾਲੇ ਕਾਲੇ ਵਾਲਾਂ ਵਾਲੇ ਮੱਖਣ ਨੂੰ ਕੋਈ ਨਹੀਂ ਖਾਂਦਾ। ਮੱਖਣ ਬਹੁਤ ਕੀਮਤੀ ਚੀਜ਼ ਹੈ। ਇਹ ਦੁਨੀਆ ਨੇ ਮੱਖਣ ਤਿਆਗਿਆ ਕਿਉਂ ਹੋਇਆ? ਦੁਨੀਆ ਨੇ ਗੁਰਬਾਣੀ ਦਾ ਮੱਖਣ ਕਿਉਂ ਤਿਆਗਤਾ? ਵਾਲ ਫਸ ਗਏ ਵਿੱਚ ਇਹ। ਜੇ ਵਾਲ ਪੈ ਜਾਣ ਮੱਖਣ 'ਚ, ਜਿੰਨਾ ਮੱਖਣ ਓਨੇ ਹੀ ਵਾਲ, ਉਹ ਖਾਣ ਦੇ ਕਾਬਲ ਰਹਿ ਗਿਆ। ਇਹ ਵਾਲਾਂ ਨੂੰ ਚੁੱਕ ਕੇ ਬਾਹਰ ਕੱਢੋ ਪਹਿਲਾਂ। ਮੱਖਣ ਨੂੰ ਨਹੀਂ ਕੋਈ ਨਫ਼ਰਤ ਕਰਦਾ, ਵਾਲਾਂ ਕਰਕੇ ਕਰਦਾ। ਵਾਲ ਨੇ ਵਿੱਚ ਫਸੇ ਹੋਏ, ਆਹ ਜਿਹੜੇ ਵਾਲ ਨੇ ਨਾ ਫਸੇ ਹੋਏ ਵਿੱਚ ਮੱਖਣ ਦੇ, ਮੱਖਣ ਥੋੜਾ ਵਾਲ ਜ਼ਿਆਦਾ ਨੇ। ਮੱਖਣ ਦਾ ਦੀਂਦਾ ਹੀ ਨਹੀਂ, ਵਾਲ ਹੀ ਦੀਂਦੇ ਨੇ ਹੁਣ ਤਾਂ। ਮੱਖਣ ਦੇ ਥਾਂ ਵੀ, ਹੁਣ ਤਾਂ ਮੱਖਣ ਦੇ ਥਾਂ ਵੀ ਗਰੀਸ ਹੈ ਇਹਨਾਂ ਕੋਲ। ਮੱਖਣ ਕਿੱਥੇ ਹੈ? ਚਿੱਟੇ ਰੰਗ ਦੀ ਗਰੀਸ ਹੈ। ਉਹ ਮੱਖਣ ਦਾ ਤਾਂ ਹੈ ਜੇ ਸ਼ਬਦ ਸਹੀ ਵਿਚਾਰਦੇ ਫਿਰ ਮੱਖਣ। ਉਹ ਸਵਾਦ ਵੀ ਗਰੀਸ ਵਰਗਾ ਹੀ ਇਹਨਾਂ ਦੇ। ਉਹ ਜਿਹੜਾ ਆਉਂਦਾ ਨਾ ਟੀਕੇ, ਉਹ 'ਚੋਂ ਕੀ ਸਵਾਦ ਆਇਆ? ਗਰੀਸ ਵਾਲਾ ਆਇਆ। ਲੋਕ ਉਹ ਵੀ ਛੱਡ ਗਏ, ਉਹ ਨਿਆਣੇ ਹੀ ਛੱਡ ਗਏ ਸਾਡੇ ਸੁਣਨਾ, ਉਹ ਬਾਣੀ ਗੱਲ ਸੁਣਨੀ ਉਹ ਛੱਡ ਗਏ। ਉਹ ਸਾਖੀਆਂ ਨੇ ਨਿਰਾ ਹੀ ਗਰੀਸ ਦੇ ਦਿੱਤਾ। ਗੁਰਬਾਣੀ ਤਾਂ ਵਿਚਾਰੀ ਹੋਈ ਨਹੀਂ। ਜੇ ਗੁਰਬਾਣੀ ਦੇ ਅਰਥ ਵਿਚਾਰੇ, ਉਹ ਗਰੀਸ ਬਣਾਤਾ। ਉਹ ਜਿਹੜੀ ਮਸ਼ੀਨ ਹੈ ਨਾ ਭਾਈ ਗੁਰਦਾਸ ਵਾਲੀ, ਉਹ ਗਰੀਸ ਬਣਾ ਦਿੰਦੀ ਹੈ। ਜੋ ਜੀ ਮੱਖਣ ਪਾ ਦਈਏ, ਦੂਏ ਪਾਸੇ ਗਰੀਸ ਨਿਕਲ ਜਾਂਦਾ ਜਾ ਕੇ। ਜਦ ਭਾਈ ਗੁਰਦਾਸ ਦੀਆਂ ਬਾਰਾਂ ਦੇ ਨਾਲ ਬਾਣੀ ਵਿਚਾਰਦੇ ਨੇ, ਉਹ 'ਚ ਗਰੀਸ ਜ਼ਿਆਦਾ, ਮੱਖਣ ਦੇ ਵਿੱਚ ਪਾ ਵੀ ਦਈਏ ਥੋੜ੍ਹਾ ਜਿਹਾ, ਉਹ ਗਰੀਸ ਦੇ ਵਿੱਚ ਰਲ ਕੇ ਬਾਹਰ ਚਲਾ ਜਾਂਦਾ। ਉਹ ਬਾਹਰ ਜਾ ਕੇ ਗਰੀਸ ਬਣ ਜਾਂਦਾ, ਉਹਨੂੰ ਕੌਣ ਖਾਂਦਾ? ਇਹ ਮਸ਼ੀਨਾਂ ਬੜੀਆਂ ਇਹਨਾਂ ਨੇ ਵਧੀਆ ਵਧੀਆ ਤਿਆਰ ਕੀਤੀਆਂ ਨੇ। ਉਹ ਪਤਾ ਨਹੀਂ ਕਿਹਨੇ ਤਿਆਰ ਕੀਤੀ ਹੈ ਮਸ਼ੀਨ।
ਚਲਾਉਣੇ ਵਾਲੇ ਜਿਹੜੇ ਉਹ ਪਤਾ ਲੱਗ ਗਿਆ ਉਹਨਾਂ ਨੂੰ ਵੈਸੇ ਵੀ ਅਸੀਂ ਜੋ ਕਰਦੇ ਹਾਂ ਗੱਲ ਫੜੀ ਗਈ, ਸਾਡੀ ਬਾਹਰ ਆ ਗਈ। ਹਾਂਜੀ।
ਰਹਾਉ। ਇੜਾ ਪਿੰਗਲਾ ਔਰ ਸੁਖਮਨਾ ਪੌਨੇ ਬੰਧ ਰਹਾਉਂਗੋ।
ਇੜਾ ਪਿੰਗਲਾ ਔਰ ਸੁਖਮਣਾ, ਇੜਾ ਪਿੰਗਲਾ ਦੋ ਨਾੜਾਂ ਨੇ ਕੰਨਾਂ, ਸੱਜੇ ਖੱਬੇ ਕੰਨ ਦੇ ਜੋ ਕੋਲ ਦੀ ਜੋਗੀ ਵਾਲੀਆਂ ਨੇ ਇੜਾ ਪਿੰਗਲਾ
ਇੜਾ ਪਿੰਗਲਾ ਔਰ ਸੁਖਮਨਾ
ਉਹਨਾਂ ਦੀਆਂ ਹੋਣਗੀਆਂ। ਸਾਡੇ ਕੋਲ ਇੜਾ ਪਿੰਗਲਾ ਚਿੱਤਰ ਮਨ ਨੇ ਦੋਏ ਬਸ। ਜਿਹੜਾ ਮਾਇਆ ਦਾ ਪ੍ਰਭਾਵ ਹੈ ਉਹ ਇੜਾ, ਦੋਏ ਇੱਕ ਚ ਹਵਾ ਇੱਕ ਚ ਮਾਇਆ। ਜਿੰਨਾ ਚਿਰ ਦੋਹਾਂ ਚ ਵਿਰੋਧਾਭਾਸ ਹੈ ਨਾ ਚਿੱਤਰ ਮਨ ਦੇ ਵਿੱਚ, ਜਿੰਨਾ ਚ ਇਹ ਇੜਾ ਪਿੰਗਲਾ ਓਨਾ ਚਿਰ ਨੇ ਦੋਏ।
ਔਰ ਸੁਖਮਨਾ।
ਜਿੰਨਾ ਚਿਰ ਮਨ ਔਰ ਚਿੱਤ ਦੀ ਵਿਚਾਰਧਾਰਾ ਅੱਡੋ ਅੱਡ ਹੈ ਦੋਹਾਂ ਦੀ, ਨਹੀਂ ਮਿਲਦੀ ਦੋਹਾਂ ਦੀ ਵਿਚਾਰਧਾਰਾ, ਅੰਦਰ ਝਗੜਾ ਹੈ, ਓਨਾ ਚਿਰ ਇੱਕ ਏੜਾ ਇੱਕ ਪਿੰਗਲਾ।
ਔਰ ਸੁਖਮਨਾ।
ਔਰ ਸੁਖਮਣਾ, ਸੁਖਮਣਾ ਕੀ ਹੈ? ਸੁਖਮਣਾ ਤਾਂ ਗੁਰਮਤਿ ਹੈ। ਇੱਕ ਤੀਜੀ ਵੀ ਹੈ ਵਿੱਚ ਬੁੱਧੀ, ਜਾਂ ਦੋ ਲੜਦੇ ਨੇ ਇੱਕ ਵਿਚਾਲੇ ਵੀ ਚੀਜ਼ ਹੈ, ਉਹ ਦੋਹਾਂ ਦਾ ਫੈਸਲਾ ਕਰਦੀ ਹੈ ਬੁੱਧੀ। ਦੋ ਜਵਾਕ ਲੜਦੇ ਨੇ ਭਾਈ ਭਾਈ, ਤੇ ਫੈਸਲਾ ਤਾਂ ਮਾਂ ਨੇ ਹੀ ਕਰਨਾ, ਕੌਣ ਠੀਕ ਹੈ ਕੌਣ ਗਲਤ ਹੈ।
ਪੌਨੇ ਬੰਧ ਰਹਾਉਂਗੋ।
ਪੌਣੇ ਬੰਧ ਰਹਾਉਂਗੋ, ਫਿਰ ਮਨ ਜਿਹੜਾ ਪਵਨ ਹੈ ਨਾ, ਮਨ ਨੂੰ ਇਹ ਬੰਨਣਾ ਪਊਗਾ। ਮਨ ਜਿਹੜਾ ਹੈ ਮਨ ਦੇ ਹੀ ਨੱਥ ਪਾਉਣੀ ਪੈਣੀ ਹੈ।
ਇਹਨਾਂ ਤਿੰਨ ਪੌਣੇ ਬੰਧ ਰਹਾਉਂਗੋ,
ਪੌਣ ਨੂੰ ਬੰਨਣਾ ਪਊਗਾ, ਮਨ ਨੂੰ ਬੰਨਣਾ ਪਊਗਾ। ਮਨ ਨੂੰ ਕਾਹਦੇ ਨਾਲ ਬੰਨਣਾ ਪਊਗਾ? ਫਿਰ ਚਿੱਤ ਔਰ ਬੁੱਧੀ ਇਕੱਠੇ ਹੋ ਕੇ ਮਨ ਦਾ ਇਲਾਜ ਕਰਦੇ ਨੇ। ਗਿਆਨ ਕਾ ਬੱਧਾ ਮਨ ਰਹੇ, ਮਨ ਸਮਝਾਉਣਾ ਪਊਗਾ।
ਮਨ
ਫਿਰ ਜੇ ਲੜਾਈ ਝਗੜਾ ਮਿਟਾਉਣਾ ਹੈ ਬੁੱਧੀ ਨੇ, ਅਕਲ ਨੇ, ਚਿੱਤ ਔਰ ਮਨ ਦਾ, ਤਾਂ ਇੱਕ ਗਿਆਨ ਐਸਾ ਹੈ ਗੁਰਮਤਿ ਦਾ ਜਿਹਦੇ ਨਾਲ ਮਨ ਨੂੰ ਮਨਾਉਣਾ ਪਊਗਾ। ਪਹਿਲਾਂ ਚਿੱਤ ਨੂੰ ਮਨਾਉਣਾ ਪਊ। ਪਹਿਲਾਂ ਮਨ ਤਾਂ ਮੰਨੂ ਜੇ ਪਹਿਲਾਂ ਇਹਨੂੰ ਚਿੱਤ ਮੰਨ ਲੂਗਾ। ਅਸਲ 'ਚ ਜੇ ਚਿੱਤ ਨਹੀਂ ਨਾ ਮੰਨਦਾ ਇਹ ਗਿਆਨ ਨੂੰ ਮੰਨਦਾ ਤਾਂ ਰੌਲਾ ਹੀ ਨਹੀਂ। ਜਿਨ੍ਹਾਂ ਨੇ ਝਗੜਾ ਮਿਟਾਉਣਾ ਜਦ ਉਹ ਸੱਚ ਨੂੰ ਨਹੀਂ ਮੰਨਦੇ, ਇਨਸਾਫ ਨੂੰ ਨਹੀਂ ਮੰਨਦੇ, ਹੱਕ ਤੇ ਨਹੀਂ ਆਉਂਦੇ, ਦੂਏ ਤਾਂ ਹੈਗੇ ਹੀ ਨੇ ਝਗੜਾਲੂ, ਉਹ ਤਾਂ ਚਾਹੁੰਦੇ ਹੀ ਨੇ ਵੀ ਇਹ ਆਉਣ ਨਾ, ਅਸੀਂ ਤਾਂ ਆਉਣਾ ਨਹੀਂ। ਪਹਿਲਾਂ ਚਿੱਤ ਨੂੰ ਮੰਨਣਾ ਪਊਗਾ, ਬੁੱਧੀ ਦੀ ਗੱਲ, ਗੁਰੂ ਦੀ ਗੱਲ, ਫੇਰ ਮਨ ਨੂੰ ਦੋਏ ਮਨਾਉਣਗੇ ਤਾਂ ਮਨ ਮੰਨ ਸਕਦਾ, ਵਰਨਾ ਮਨ ਨਹੀਂ ਮੰਨਣਾ। ਉਹ ਤਾਂ ਪਹਿਲਾਂ ਹੀ ਮੰਨਣ ਨੂੰ ਤਿਆਰ ਹੀ ਨਹੀਂ ਹੈ। ਪੌਣੇ ਬੰਦ ਮਨ ਨੂੰ ਬੰਨ ਕੇ ਤਾਂ ਟਿਕਾਓ ਹੈ, ਰਹਾਉਣਾ ਟਿਕਣਾ।
ਰਹਾਉਂਗੋ,
ਮਨ ਜਿੰਨਾ ਚਿਰ ਕਾਬੂ ਨਹੀਂ ਆਉਂਦਾ ਟਿਕਾ ਸੰਸਾਰ 'ਚ ਨਹੀਂ ਹੈ। ਪੌਣੇ ਬੰਦ
ਰਹਾਉਂਗੋ।
ਮਨ ਨੂੰ ਬੰਨ੍ਹ ਕੇ ਰੱਖਾਂਗੇ। ਜਿੰਨਾ ਚਿਰ ਮਨ ਬੰਨਿਆ ਹੋਇਆ ਓਨਾ ਚਿਰ ਜ਼ਿੰਦਗੀ ਹੈ, ਜਦ ਮਨ ਖੁੱਲ ਗਿਆ ਉਹ ਉਦੋਂ ਹੀ ਮੌਤ ਹੈ। ਮਨ ਨੂੰ ਬੰਨ੍ਹ ਕੇ ਰੱਖਾਂਗੇ, ਮਨ ਨੂੰ ਬੰਨ੍ਹ ਕੇ ਹੀ ਰੱਖਣਾ ਪਊਗਾ। ਗਿਆਨ ਕਾ ਬੱਧਾ ਮਨ ਰਹੇ, ਬੁੱਧੀ ਔਰ ਚਿੱਤ ਮਿਲ ਕੇ ਗੁਰਮਤਿ ਦੇ ਗਿਆਨ ਨਾਲ ਇਹਨੂੰ ਬੰਨ ਲੈਣਗੇ, ਫੇਰ ਟਿਕਾ ਰਹੂਗਾ ਅੰਦਰ। ਹਾਂ,
ਚੰਦ ਸੂਰਜ ਦੁਇ ਸਮ ਕਰ ਰਾਖੂੰ, ਬ੍ਰਹਮ ਜੋਤ ਮਿਲ ਜਾਊਂਗੋ।
ਬੁੱਧੀ ਕਹਿ ਰਹੇ ਬੋਲ ਰਹੀ ਹੈ, ਚੰਦ ਸੂਰਜ, ਸੂਰਜ ਚਿੱਤ ਹੈ, ਚੰਦ ਮਨ ਹੈ, ਦੋਹਾਂ ਨੂੰ ਬਰਾਬਰ ਸਮਝਦੀ ਹਾਂ ਮੈਂ,
ਸਮ ਕਰ ਰਾਖੂੰ,
ਦੋ ਇੱਕੋ ਜਿਹੇ ਨੇ। ਇਹ ਨਹੀਂ ਹੈ ਵੀ ਉਹ ਸੂਰਜ ਦੀ ਮੈਂ ਤਰਫਦਾਰੀ ਕਰਨੀ ਹੈ, ਤਰਫਦਾਰੀ ਕਿਸੇ ਦੀ ਨਹੀਂ, ਸੱਚ ਦੀ ਗੱਲ ਹੈ। ਜਿਹਦਾ ਕਸੂਰ ਹੈ ਉਹਨੂੰ ਕਹਿ ਦੇਣਾ ਵੀ ਤੇਰਾ ਆਹ ਕਸੂਰ ਹੈ, ਤੇਰਾ ਹੈ। ਸਮ ਕਰ ਰਾਖੂ
ਬ੍ਰਹਮ ਜੋਤ ਮਿਲ ਜਾਊਂਗੋ।
ਪਰ ਤਾਂ ਬ੍ਰਹਮ ਜੋਤ ਦੇ ਵਿੱਚ ਮਿਲੂ ਮੈਂ ਇਹਨਾਂ ਨੂੰ ਲੈ ਕੇ, ਤਾਂ ਦੋਏ ਰਾਜੀ ਰਹਿਣਗੇ, ਤਾਂ ਦੋਏ ਮੇਰੇ ਤੇ ਭਰੋਸਾ ਕਰਨਗੇ। ਜੇ ਮੈਂ ਇੱਕ ਦੀ ਤਰਫਦਾਰੀ ਕਰੂੰ, ਦੂਏ ਨੇ ਨਹੀਂ ਭਰੋਸਾ ਕਰਨਾ। ਚੰਦ ਸੂਰਜ ਦੋਏ ਸਮ ਕਰ ਰਾਖੂ, ਬ੍ਰਹਮ ਜੋਤ ਮਿਲ ਜਾਵਾਂਗੋ।
ਬ੍ਰਹਮ ਜੋਤ ਮਿਲ ਜਾਊਂਗੋ।
ਦੋਹਾਂ ਦੀ ਜੋਤ ਇੱਕ ਹੋ ਜੂ ਫਿਰ ਇਹਨਾਂ ਦੀ, ਬ੍ਰਹਮ ਦੋਹਾਂ ਦੀ ਇੱਕੋ ਜੋਤ ਹੋ ਜੂ।
ਤੀਰਥ ਦੇਖ ਨਾ ਜਲ ਮੈਂ ਪੈਸੂੰ, ਜੀ ਜੰਤ ਨਾ ਸਤਾਊਂਗੋ।
ਬ੍ਰਹਮ ਦੀ ਜੋਤ ਪੂਰਨ ਹੋ ਜੂਗੀ ਫਿਰ, ਜਦ ਚਿੱਤ ਔਰ ਮਨ ਇਕੱਠੇ ਹੋਣਗੇ। ਬ੍ਰਹਮ ਜੋਤ
ਮਿਲ ਜਾਊਂਗੋ।
ਬ੍ਰਹਮ ਦੇ ਨਾਲ ਮਨ ਜੋਤ ਸਰੂਪ ਮਿਲ ਗਿਆ ਨਾ, ਮਨ ਤਾਂ ਜੋਤ ਹੀ ਹੈ। ਬ੍ਰਹਮ ਦੀ ਜੋਤ ਪੂਰਨ ਹੋ ਗਈ, ਪੂਰਨ ਬ੍ਰਹਮ ਹੋ ਗਿਆ। ਹੁਣ ਜੋਤ ਹੀ ਘੱਟ ਸੀ ਨਾ, ਜੋਤ ਪੂਰੀ ਹੋਈ, ਪੂਰਨ ਬ੍ਰਹਮ ਹੋ ਗਿਆ। ਜੋਤ ਪੂਰੀ ਹੋਈ, ਫੈਲ ਗਈ, ਜਿਹੜਾ ਕੰਮ ਏਰੀਆ ਸੀ, ਭਰਮ ਸੀ, ਦੂਰ ਹੋ ਗਿਆ। ਮਨ ਵਿੱਚ ਭਰਮ ਸੀ, ਮਨ ਵਿੱਚ ਭਰਮ ਸੀ, ਜਦ ਮਨੇ ਲੀਨ ਹੋ ਗਿਆ, ਮਨ ਦਾ ਭਰਮ ਦੂਰ ਹੋ ਗਿਆ। ਜੋਤ ਮਨ ਜਿੱਥੋਂ ਸੂਰਜ ਦੇ ਵਿੱਚ ਮਨੇ ਸਮਾ ਗਿਆ, ਜਿੱਥੇ ਆ ਕੇ ਜਿੱਥੇ ਮਨ ਸੀ ਚਾਨਣ ਕਰ ਰਿਹਾ, ਉੱਥੇ ਸੂਰਜ ਆ ਗਿਆ ਤੇ ਮਨ ਤਾਂ ਪ੍ਰਭਾਵਹੀਨ ਹੋ ਗਿਆ। ਮਨ ਦਾ ਤਾਂ ਰੋਸ਼ਨੀ ਉੱਥੇ ਹੀ ਹੈ। ਚੰਦਰਮਾ ਔਰ ਸੂਰਜ ਦੋਏ ਇਕੱਠੇ ਨੇ, ਜਦ ਚੰਦਰਮਾ ਵੀ ਆਕਾਸ਼ 'ਚ ਪੂਰਾ ਹੈ, ਸੂਰਜ ਵੀ ਪੂਰਾ, ਇਹ ਤੋਂ ਜ਼ਿਆਦਾ ਫਿਰ ਜੋਤ ਨਹੀਂ ਹੋ ਸਕਦੀ ਹੁਣ, ਇਹ ਤੋਂ ਜ਼ਿਆਦਾ ਜੋਤ ਨਹੀਂ ਹੋ ਸਕਦੀ, ਪੂਰਨ ਬ੍ਰਹਮ ਫਿਰ। ਹਾਂਜੀ,
ਤੀਰਥ ਦੇਖ ਨਾ ਜਲ ਮੈਂ ਪੈਸੂੰ, ਜੀ ਜੰਤ ਨਾ ਸਤਾਊਂਗੋ।
ਮੈਂ ਆ ਤੀਰਥ ਦੇਖ ਲਿਆ ਵੀ ਇੱਥੇ ਤੀਰਥ ਹੈ, ਵੀ ਇੱਥੇ ਮੈਨੂੰ ਨਹਾਉਣਾ ਚਾਹੀਦਾ। ਤੀਰਥ ਤੇ ਪਾਣੀ ਬਹੁਤ ਥੋੜ੍ਹਾ ਹੈ, ਕੋਈ ਤੀਰਥਾਂ ਦਾ ਪਾਣੀ ਥੋੜ੍ਹਾ ਹੁੰਦਾ, ਦਰਿਆ ਨਹੀਂ ਹੁੰਦੇ, ਤੇ ਜੀਅ ਜੰਤਾਂ ਨੂੰ ਬਿਪਤਾ ਪੈ ਜਾਂਦੀ ਉੱਥੇ ਨਹਾਉਣ ਵੇਲੇ ਲੋਕਾਂ ਨੂੰ।
ਜੀ ਜੰਤ ਨ ਸਤਾਵਉਗੋ।
ਮੈਨੂੰ ਨਹੀਂ ਲੋੜ ਹੈ ਤੀਰਥਾਂ 'ਤੇ ਜਾ ਕੇ ਨਾ ਵਿੱਚ ਜਲ ਦੇ ਵਿੱਚ ਬੈਠਣ ਦੀ, ਮੈਂ ਜੀਅ ਜੰਤ ਕਰਨੇ ਨੇ ਜਿਹੜੇ ਤੀਰਥ ਦੇ ਵਿੱਚ ਨੇ,
ਜਿਹੜੇ ਪਾਣੀ ਵਾਲੇ ਜਾਨਵਰ।
ਤੀਰਥ 'ਤੇ ਜਿਹੜੇ Mele ਲਾਉਂਦੇ ਤੇ ਉਹਨਾਂ ਦੇ ਖਿਲਾਫ ਬੋਲ ਗਿਆ। ਆ ਤੁਸੀਂ ਛੋਟੇ ਛੋਟੇ ਛੱਪੜਾਂ ਦੇ ਸਰੋਵਰਾਂ ਦੇ ਵਿੱਚ ਜਾ ਕੇ ਇੰਨੀ ਪਬਲਿਕ ਇਕੱਠੀ ਹੋ ਕੇ ਜੀਅ ਜੰਤ ਨੂੰ ਸਤਾਉਂਦੇ ਹੋ ਜਾ ਕੇ, ਇਹਨੂੰ ਬੰਦ ਕਰੋ ਤੀਰਥਾਂ ਨੂੰ। ਕੀ ਬਕਵਾਸ ਹੈ, ਕੀ ਨਿਕਲਦਾ ਇਹਦੇ ਵਿੱਚੋਂ? ਉਹ ਕਹਿ ਰਿਹਾ ਹੈ, ਉਹ ਨਿਕਲਦਾ ਵੀ ਕੁਝ ਨਹੀਂ। ਹਾਂ, ਹਜ਼ਾਰ ਹਜ਼ਾਰ ਆਦਮੀ ਮਰ ਜਾਂਦਾ ਜਾ ਕੇ ਤੀਰਥਾਂ 'ਤੇ, ਬਿਮਾਰ ਹੋ ਕੇ ਆ ਜਾਂਦੇ ਨੇ ਬਹੁਤ ਸਾਰੇ ਆਦਮੀ। ਸਰਕਾਰ ਨੂੰ ਉੱਥੇ ਇੰਨਾ ਕੁਝ ਇੰਤਜ਼ਾਮ ਕਰਨਾ ਪੈਂਦਾ, ਸਰਕਾਰ ਵੀ ਨਹੀਂ ਕਹਿੰਦੀ ਕੁਝ।
68 ਤੀਰਥ ਗੁਰੂ ਦਿਖਾਏ ਘਟ ਹੀ ਭੀਤਰ ਨਹਾਉਂਗੋ।
68 ਤੀਰਥ ਗੁਰੂ ਦਿਖਾਏ, ਗੁਰੂ ਨੇ 68 ਤੀਰਥ ਅੰਦਰੇ ਦਿਖਾਤੇ, ਮੈਂ ਤਾਂ ਅੰਦਰ ਹੀ ਨਹਾ ਲੈਂਦਾ। 68 ਤੀਰਥ ਗੁਰੂ, ਜਿਹੜਾ ਮੇਰੇ ਕੋਲ ਗਿਆਨ ਹੈ ਨਾ, ਪੂਰੀ ਰੋਸ਼ਨੀ, ਮੈਨੂੰ 68 ਤੀਰਥ ਅੰਦਰ ਹੀ ਲੱਗਦੇ ਨੇ। ਉਹ ਬਾਹਰਲੇ ਤੀਰਥ ਨਾਲ ਮਨ ਦਾ ਇਸ਼ਨਾਨ ਕਰਨਾ, ਮਨ ਤਾਂ ਗਿਆਨ ਨਾਲ ਧੋਣਾ।
ਘਟ ਹੀ ਭੀਤਰ ਨਹਾਉਂਗੋ।
ਮੈਂ ਤਾਂ ਅੰਦਰ ਹੀ ਆਪਣਾ ਮਨ ਨੂੰ ਸਾਫ਼ ਕਰੀ ਜਾਂਦਾ, ਤੇ ਬਾਹਰਲੀ ਸਫਾਈ ਜਿਹੜੀ ਸਰੀਰ ਦੀ ਹੈ, ਉਹ ਜਿਹੜਾ ਪਾਣੀ ਜਿੱਥੇ ਇਹ ਨਹਾਉਂਦੇ ਨੇ ਉਹ ਤਾਂ ਵੈਸੇ ਹੀ ਗੰਦਾ ਹੈ। ਜੋ ਪਾਣੀ 'ਚ ਨਹਾ ਵੀ ਲਈਏ, ਚੰਗੇ ਪਾਣੀ ਨਾਲ ਖੂਹ 'ਤੇ ਫਿਰ ਨਹਾਉਣਾ ਪੈਂਦਾ ਆ ਕੇ। ਮੈਂ ਤਾਂ ਘੱਟ ਹੀ ਭੀਤਰ ਅੰਦਰ ਹੀ ਨਾ ਇਸ਼ਨਾਨ ਕਰ ਰਿਹਾ, ਮੈਨੂੰ ਲੋੜ ਨਹੀਂ ਬਾਹਰ ਨਹਾਉਣ ਦੀ। ਹਾਂ,
ਪੰਚ ਸਹਾਈ ਜਨ ਕੀ ਸੋਭਾ ਭਲੋ ਭਲੋ ਨਾ ਕਹਾਵੂੰਗੋ।
ਪੰਚ ਸਹਾਈ ਜਨ ਕੀ ਸੋਭਾ, ਤੇ ਜਿਹੜੇ ਪੰਚ ਸਹਾਈ ਹੈ, ਜਿੱਥੇ ਜਿੱਥੇ ਦੋਏ ਪੰਚ ਨੇ ਸਹਾਈ ਰਹਿਣ ਮਾਇਆ ਲੋਕਾਂ ਦੀ ਸਹਾਇਤਾ ਕਰਨ, ਦੂਏ ਦੀ ਸਹਾਇਤਾ ਕਰੇ। ਸਹਾਈ ਉਹ ਹੈ ਜਿਹੜਾ ਦੂਏ ਦੀ ਸਹਾਇਤਾ ਕਰੇ। ਆਪ ਤਾਂ ਪਹਾੜ ਚੜ੍ਹਦਾ ਵੀ ਹੈ, ਚੜ੍ਹ ਰਿਹਾ, ਦੂਏ ਦਾ ਵੀ ਕੁਛ ਬਾਂਹ ਫੜ ਕੇ ਉਹਨੂੰ ਸਹਾਰਾ ਦੇਵੇ। ਆਪ ਤਾਂ ਗੁਰਮਤਿ ਦਾ ਗਿਆਨ ਲੈ ਹੀ ਰਿਹਾ, ਦੂਏ ਨੂੰ ਵੀ ਸਹਾਰਾ ਦੇ ਕੇ ਸਮਝਾਵੇ।
ਜਨ ਕੀ ਸੋਭਾ ਭਲੋ ਭਲੋ ਨਾ ਕਹਾਵੂੰ,
ਜਿਹੜਾ ਆਪ ਸਹਾਈ ਹੁੰਦਾ ਉਹ ਜਾਣਾ ਉਹਦੀ ਸੋਭਾ ਹੈ। ਜੇ ਕੋਈ ਗਿਆਨਵਾਨ ਆਦਮੀ ਦੂਸਰੇ ਨੂੰ ਗਿਆਨ ਦੇਣ ਦੇ ਵਿੱਚ ਉਹਦੀ ਮਦਦ ਕਰਦਾ ਹੈ, ਉਹਦੀ ਸੋਭਾ ਹੁੰਦੀ ਹੈ, ਉਹ ਸੋਭਾ ਦਾ ਪਾਤਰ ਹੈ।
ਭਲੋ ਭਲੋ ਨਾ ਕਹਾਵੂੰਗੋ।
ਸੋਭਾ ਜ਼ਰੂਰ ਹੁੰਦੀ ਹੈ, ਪਰ ਉਹਨੂੰ ਇੱਛਾ ਨਹੀਂ ਹੋਣੀ ਚਾਹੀਦੀ ਮੈਨੂੰ ਕੋਈ ਭਲਾ ਕਹੇ। ਇਹ ਗੱਲ ਠੀਕ ਹੈ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਇਹ ਗੱਲ ਠੀਕ ਹੈ ਆਪਣੀ ਜਗ੍ਹਾ, ਪਰ ਉਹਨੂੰ ਭਲਾ ਕਹਾਉਣ ਦੀ ਇੱਛਾ ਨਹੀਂ ਹੋਣੀ ਚਾਹੀਦੀ।
ਭਲੋ ਭਲੋ ਨਾ ਕਹਾਵੂੰਗੋ।
ਉਹ ਇੱਛਾ ਨਹੀਂ ਹੋਣੀ ਚਾਹੀਦੀ ਉਹਦੇ ਅੰਦਰ। ਇਹ ਇੱਛਾ ਵੀ ਮਾੜੀ ਹੈ, ਇੱਛਾ ਵੀ ਹਉਮੈ ਪੈਦਾ ਕਰ ਦੂਗੀ।
ਮੈਂ ਦੂਜਿਆਂ ਨੂੰ ਕਰ ਰਿਹਾ ਨਾ, ਖੁਦ ਦੂਜਿਆਂ ਨੂੰ ਗਿਆਨ ਕਰਾ ਰਿਹਾ। ਇਹ ਸੋਭਾ ਕਰਦੇ ਨੇ ਲੋਕ, ਕਰੀ ਜਾਣ, ਪਰ ਮੇਰੇ ਅੰਦਰ ਸੋਭਾ ਦੀ ਇੱਛਾ ਨਹੀਂ ਹੈ। ਭਲਾ ਭਲਾ ਨਾ ਕਹਾਵੂਗੋ, ਮੈਂ ਭਲਾ ਕਹਾਉਣ ਵਾਸਤੇ ਨਹੀਂ ਇਹ ਕੰਮ ਕਰ ਰਿਹਾ। ਭਲਾ ਲੋਕ ਕਹੀ ਜਾਂਦੇ ਨੇ, ਮੈਂ ਤਾਂ ਕੰਮ ਕਰ ਰਿਹਾ, ਕੰਮ ਪਰਮੇਸ਼ਰ ਦਾ ਲਾਇਆ ਹੋਇਆ। ਹਉ ਮੂਰਖ ਕਾਰੇ ਲਾਇਆ। ਕੋਈ ਦੂਜਿਆਂ ਨੂੰ ਵੀ ਸਮਝਾ ਬਈ, ਮੈਨੂੰ ਭਲਾ ਕਹਾਉਣ ਦਾ ਜਿਹੜੀ ਹੈ ਉਹ ਇੱਛਾ ਨਹੀਂ ਮੇਰੇ ਅੰਦਰ ਹੈ। ਭਲਾ ਭਲਾ ਨਾ ਕਹਾਵੂਗੋ।
ਕਹਾਉ। ਨਾਮਾ ਕਹੈ ਚਿਤ ਹਰਿ ਸਿਉ ਰਾਤਾ ਸੁਨ ਸਮਾਧ ਸਮਾਉਂਗੋ।
ਨਾਮਾ ਕਹੇ ਚਿੱਤ ਹਰ ਸਿਉ ਰਾਤਾ, ਨਾਮਾ ਕਹਿੰਦਾ ਮੇਰੇ ਅੰਦਰ ਹਰ ਹੈ, ਮੇਰਾ ਚਿੱਤ ਤਾਂ ਉਹਦੇ ਨਾਲ ਜੁੜਿਆ ਹੋਇਆ, ਉਹਦੇ ਨਾਲ ਹੈ, ਮੈਨੂੰ ਬਾਹਰਲੇ ਲੋਕਾਂ ਨਾਲ ਕੋਈ ਵਾਸਤਾ ਨਹੀਂ। ਅਸਲ 'ਚ ਮੈਂ ਤਾਂ ਸੁੰਨ ਮਨ ਸੁੰਨ ਹੈ ਮੇਰਾ, ਸੁੰਨ ਸਮਾਧ ਸਮਾਊਂਗੋ।
ਸੁਨ ਸਮਾਧ ਸਮਾਉਂਗੋ। ਸਮਾਉਂਗੋ।
ਮੈਂ ਸੁੰਨ ਹੋ ਕੇ ਉਹਦੇ ਆਪਣੇ ਹਰ ਦੇ ਵਿੱਚ ਹੀ ਸਮਾਇਆ ਹੋਇਆ, ਉਹਦੇ ਵਿੱਚ ਹੀ ਸਮਾ ਜਾਣਾ। ਚੁੱਪ ਕਰਕੇ ਜਾਂ ਮੈਂ ਚੁੱਪ ਕਰੂੰਗਾ ਨਾ ਤਾਂ ਮੈਂ ਉਹਦੇ ਹੀ ਸਮਾ ਜਾਊਂਗਾ। ਜਿੰਨਾ ਚਿਰ ਬੋਲਦਾ ਉਹਦਾ ਬੁਲਾਇਆ ਬੋਲਦਾ, ਜਿੰਨਾ ਚਿਰ ਬੋਲਦਾ ਉਹਦਾ ਹੀ ਬੁਲਾਇਆ ਬੋਲਦਾ, ਓਨਾ ਚਿਰ ਮੈਨੂੰ ਭਲਾ ਕਹਾਉਣ ਦੀ ਇੱਛਾ ਨਹੀਂ, ਉਹਦਾ ਡਿਊਟੀ ਹੈ, ਬੁਲਾਇਆ ਬੋਲਦਾ। ਰਾਗ ਵੀ ਬਿਲਾਵਲ ਸੀ ਨਾ,
ਰਾਗ ਵੀ ਬੁਲਾਵਲ,
ਰਾਗ ਵੀ ਬਿਲਾਵਲ ਸੀ ਨਾ,
ਇਹ ਰਾਮ ਕਲੀ ਹੈ।
ਨਾ ਰਾਮਕਲੀ ਹੈ।
ਆ ਪਿੱਛੇ ਲੰਘ ਕੇ ਗਿਆ ਬਿਲਾਵਲ, ਉਸ ਤੋਂ ਬਾਅਦ ਬਿਲਾਵਲ ਹੀ ਚੱਲਣਾ ਹੈ।
ਹਾਂ ਬਿਲਾਵਲ, ਬਿਲਾਵਲੇ ਚੱਲਣਾ, ਉਹਦੇ ਬਾਅਦ ਹੁਣ ਬੁਲਾਏ ਬੋਲਦਾ ਨਾ, ਬਿਲਾਵਲ ਤੇ ਬਾਅਦ ਦੀ ਗੱਲ ਹੈ ਨਾ ਇਹ। ਔਰ ਬਿਲਾਵਲੇ ਚੱਲੂਗਾ, ਬੁਲਾਏ ਬੋਲੂਗਾ। ਰਾਗ ਚਾਹੇ ਕੋਈ ਬਦਲਦਾ, ਰਾਮਕਲੀ ਦਾ ਤਾਂ ਹੈ, ਰਾਮ ਦੀ ਗੱਲ ਹੈ ਇਹਦੇ 'ਚ। ਬੁਲਾਇਆ ਹੀ ਬੋਲੂ ਇਹ ਤੇ ਬਾਅਦ ਹੁਣ ਉੱਪਰ। ਹਾਂਜੀ।